ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂ, ਮੈਂ ਹੀ ਚਲਵਾਈ ਗੋਲੀ, ਜੋ ਕੁਝ ਕਰਨਾ ਹੈ ਕਰ ਲਓ। MLA ਦੀ ਆਡੀਓ ਹੋਈ ਵਾਇਰਲ। ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਬਟਾਲਾ ਦੇ ਵਿੱਚ, ਯਾਨੀ ਕਿ 7 ਜੁਲਾਈ ਨੂੰ ਲੈ ਕੇ ਦੋ ਧੜਿਆਂ ਦੇ ਵਿਚਕਾਰ ਲੜਾਈ ਝਗੜਾ ਹੋਇਆ ਸੀ, ਜਿੱਥੇ ਚਾਰ ਆਦਮੀਆਂ ਦੀ ਮੌਤ ਹੋ ਜਾਂਦੀ ਹੈ। ਉਸ ਦਿਨ ਇੱਕ ਆਦਮੀ ਦੇ ਵੱਲੋਂ ਫੋਨ ਲਗਾਇਆ ਜਾਂਦਾ ਹੈ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਜਿਹੜੇ ਸ਼੍ਰੀ ਹਰਗੋਬਿੰਦ ਸਿੰਘ ਤੋਂ, ਜਿਸ ਦਾ ਨਾਮ ਅਮਰਪਾਲ ਸਿੰਘ ਦੱਸਿਆ ਜਾ ਰਿਹਾ ਹੈ। ਉਹ ਉਹਨਾਂ ਨੂੰ ਲੈ ਕੇ ਗੱਲਬਾਤ ਕਰਦਾ ਹੈ ਕਿ ਤੁਸੀਂ ਕਿੱਥੇ ਸੀ, ਤੁਹਾਨੂੰ ਵਾਰ-ਵਾਰ ਕਹਿਣ ਤੇ ਤੁਸੀਂ ਇਸ ਝਗੜੇ ਦੇ ਵਿੱਚ ਪੈ ਕੇ ਨਿਪਟਾਰਾ ਕਿਉਂ ਨਹੀਂ ਕੀਤਾ, ਤੁਹਾਡੇ ਕੰਨਾਂ ਤੇ ਜੂੰ ਨਹੀਂ ਸਰਕੀ, ਅਸੀਂ ਵਾਰ-ਵਾਰ ਤੁਹਾਡੇ ਕੋਲ ਆਉਂਦੇ ਰਹੇ, ਵਾਰ-ਵਾਰ ਤੁਹਾਡੇ ਕੋਲ ਮਿੰਨਤਾਂ ਤਰਲੇ ਕਰਦੇ ਰਹੇ, ਲੇਕਿਨ ਤੁਸੀਂ ਸਾਡੀ ਇੱਕ ਨਹੀਂ ਸੁਣੀ। ਇਹ ਗੱਲ ਇੱਕ ਵਿਅਕਤੀ ਕਹਿ ਰਿਹਾ ਹੈ ਜਿਹੜੇ ਸ਼੍ਰੀ ਗੁਰੂ ਹਰਗੋਬਿੰਦਪੁਰਾ ਤੋਂ ਜਿਹੜੇ MLA ਨੇ ਅਮਰਪਾਲ ਸਿੰਘ। ਉਹਨਾਂ ਨੇ ਕਿਹਾ ਕਿ ਤੁਹਾਨੂੰ ਕਹਿਣ ਦੇ ਬਾਵਜੂਦ ਵੀ ਦੋ ਧੜਿਆਂ ਦੇ ਵਿਚਕਾਰ ਲੜਾਈ ਹੋਈ, ਵਿਵਾਦ ਇੰਨਾ ਵੱਧ ਗਿਆ ਕਿ ਮੌਕੇ ਤੇ ਗੋਲੀ ਲੱਗਣ ਦੇ ਨਾਲ ਚਾਰ ਵਿਅਕਤੀਆਂ ਦੀ ਮੌਤ ਹੋ ਗਈ। ਉਹਨੇ ਕਿਹਾ, ਹੁਣ ਦੱਸੋ ਇਹ ਮਾਮਲਾ ਕਿੱਧਰ ਨੂੰ ਲੈ ਕੇ ਜਾਈਏ? ਤੁਹਾਨੂੰ ਅਸੀਂ ਵਾਰ-ਵਾਰ ਕਿਹਾ ਸੀ ਕਿ ਦੋਨਾਂ ਧੜਿਆਂ ਨੂੰ ਬਿਠਾ ਕੇ ਤੁਸੀਂ ਇਹਨਾਂ ਦਾ ਆਪਸੀ ਰਾਜ਼ੀਨਾਮਾ ਕਰਵਾ ਦਿਓ, ਲੇਕਿਨ ਵਾਰ-ਵਾਰ ਵਿਅਕਤੀ ਇਸ ਗੱਲ ਦਾ ਦੋਸ਼ ਲਗਾ ਰਿਹਾ ਸੀ ਕਿ ਜਿਹੜੇ ਅਮਰਪਾਲ ਸਿੰਘ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਤਹਿਤ, ਯਾਨੀ ਕਿ ਉਹਨਾਂ ਦੀ ਸੋਚ ਮੁਤਾਬਕ ਤੇ ਸਦਾ ਜਾਂ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਦੋ ਧੜਿਆਂ ਦੇ ਵਿੱਚ ਜਿਹੜੀ ਲੜਾਈ ਝਗੜਾ ਹੋਇਆ ਹੈ, ਜਿਸ ਨੂੰ ਲੈ ਕੇ ਚਾਰ ਵਿਅਕਤੀਆਂ ਦੀ ਜਾਨ ਚਲੀ ਗਈ ਗੋਲੀਆਂ ਲੱਗਣ ਦੇ ਨਾਲ। ਬਾਅਦ ਵਿੱਚ ਅੱਕ ਕੇ ਇਹ ਅਮਰਪਾਲ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਤੋਂ ਕਹਿੰਦੇ ਨੇ, ਹਾਂ, ਮੈਂ ਹੀ ਗੋਲੀ ਚਲਵਾਈ ਹੈ, ਜੋ ਵੀ ਹੁੰਦਾ ਹੈ ਕੁਝ ਕਰ ਲਓ। ਇਹ ਵੀਡੀਓ, ਸੌਰੀ, ਜਿਹੜੀ ਆਡੀਓ ਹੋਏ, ਇਹ ਅੱਗ ਵਾਂਗੂ ਫੈਲ ਰਹੀ ਹੈ ਪੰਜਾਬ ਦੇ ਮੋਬਾਈਲ ਫੋਨਾਂ ਤੇ ਜਾਂ ਕਹਿ ਲਈਏ ਸੋਸ਼ਲ ਮੀਡੀਆ ਤੇ ਕਿ ਸ਼ਰੇਆਮ ਆਮ ਆਦਮੀ ਪਾਰਟੀ ਦਾ ਵਿਧਾਇਕ ਅਮਰਪਾਲ ਸਿੰਘ ਉਸ ਵਿਅਕਤੀ ਨੂੰ ਕਹਿ ਰਿਹਾ ਕਿ ਹਾਂ ਹਾਂ, ਗੋਲੀ ਮੈਂ ਹੀ ਚਲਵਾਈ ਹੈ, ਜੋ ਕੁਝ ਹੁੰਦਾ ਹੈ ਕਰ ਲੋ ਮੇਰਾ। ਬਾਅਦ ਵਿੱਚ ਇਹ ਕਹਿ ਕੇ ਅਮਰਪਾਲ ਸਿੰਘ ਨੇ ਪੱਲਾ ਝਾੜ ਦਿੱਤਾ, ਮੈਂ ਨੀਂਦ ਵਿੱਚ ਸੀ, ਨੀਂਦ ਦੇ ਵਿੱਚ ਮੈਨੂੰ ਫੋਨ ਆ ਗਿਆ, ਵਾਰ-ਵਾਰ ਵਿਅਕਤੀ ਉਹ ਮੈਨੂੰ ਤੰਗ ਕਰ ਰਿਹਾ ਸੀ, ਮੇਰੇ ਉੱਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾ ਗਿਆ ਸੀ, ਗੁੱਸੇ ਦੇ ਵਿੱਚ ਖਿੱਝ ਕੇ ਮੈਂ ਉਸ ਨੂੰ ਕਹਿ ਦਿੱਤਾ ਕਿ ਹਾਂ, ਗੋਲੀ ਮੈਂ ਚਲਵਾਈ ਹੈ, ਜੋ ਕੁਝ ਹੁੰਦਾ ਹੈ ਕਰ ਲਓ। ਲੇਕਿਨ ਜੇ ਉਸ ਵਿਅਕਤੀ ਜਿਹੜਾ ਹੈ ਉਹ ਵਾਰ-ਵਾਰ ਅਮਰਪਾਲ ਸਿੰਘ ਤੇ ਇਲਜ਼ਾਮ ਲਗਾ ਰਿਹਾ ਹੈ ਕਿ ਤੁਸੀਂ ਚਾਹੁੰਦੇ ਤੇ ਦੋ ਧੜਿਆਂ ਵਿਚਕਾਰ ਆਪਸੀ ਰਾਜ਼ੀਨਾਮਾ ਹੋ ਸਕਦਾ ਸੀ, ਲੇਕਿਨ ਹੁਣ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦੇ ਰਿਹਾ ਵਿਧਾਇਕ ਅਮਰਪਾਲ ਸਿੰਘ, ਜਾਂ ਕਹਿ ਦਈਏ ਵਾਰ-ਵਾਰ ਪੱਲਾ ਝਾੜ ਰਹੇ ਨੇ। ਜਦੋਂ ਮੀਡੀਆ ਦੇ ਲੋਕ ਕੁਝ ਉਹਦੇ ਨਾਲ ਇੰਟਰਵਿਊ ਤੇ ਗੱਲਬਾਤ ਕਰਦੇ ਨੇ ਜਾਂ ਉਹਨੂੰ ਇੰਟਰਵਿਊ ਵਾਸਤੇ ਫੋਨ ਕਰਦੇ ਨੇ, ਹੁਣ ਪੱਲਾ ਝਾੜ ਰਹੇ ਨੇ ਕਿ ਇਹ ਮੇਰੇ ਕੋਲੋਂ ਗੁੱਸੇ ਦਾ ਨਿਕਲ ਗਿਆ ਕਿਉਂਕਿ ਮੈਂ ਨੀਂਦ ਦੇ ਵਿੱਚ ਸੀ। ਲੇਕਿਨ ਭਾਵੇਂ ਨੀਂਦ ਦੇ ਵਿੱਚ ਸੀ, ਲੇਕਿਨ ਇਹ ਗੱਲ ਅਮਰਪਾਲ ਸਿੰਘ, ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਸ਼੍ਰੀ ਗੁਰੂ ਹਰਗੋਬਿੰਦਪੁਰ ਤੋਂ, ਉਹਨਾਂ ਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ ਸੀ। ਜੇਕਰ ਉਹਨਾਂ ਦੀ ਵਿਉਂਤਬੰਦੀ ਹੈ ਜਾਂ ਉਹਨਾਂ ਦੇ ਮਸਲੇ ਦੇ ਵਿੱਚ ਹੈ ਤੇ ਇਸ ਲਈ ਸੱਚ ਜਿਹੜਾ ਹੈ ਮੂੰਹ ਦੇ ਵਿੱਚੋਂ ਨਿਕਲ ਕੇ ਆਟੋਮੈਟਿਕਲੀ ਸਾਹਮਣੇ ਆ ਗਿਆ ਪੰਜਾਬ ਦੇ ਲੋਕਾਂ ਦੇ ਅਤੇ ਉਸ ਵਿਅਕਤੀ ਦੇ ਸਾਹਮਣੇ। ਲੇਕਿਨ ਵਿਅਕਤੀ ਇਹ ਪੁਸ਼ਟੀ ਕਰ ਰਿਹਾ ਹੈ ਕਿ ਮੈਂ ਜਿਸ ਪਰਸਨ ਦੇ ਨਾਲ ਗੱਲ ਕਰ ਰਿਹਾ ਹਾਂ, ਆਮ ਆਦਮੀ ਪਾਰਟੀ ਦਾ ਵਿਧਾਇਕ ਅਮਰਪਾਲ ਸਿੰਘ ਹੈ। ਧੰਨਵਾਦ।